ਸਰ, ਮੇਰਾ ਨਾਮ ਕਸ਼ਮੀਰ ਸਿੰਘ ਹੈ ਜੀ, ਗੁਰ- ਗੁਰਦਾਸਪੁਰ ਤੋਂ ਬਿਲੋਂਗ ਕਰਦੇ ਹਾਂ। ਤੇ ਬੋਡੀ ਸਰਵਿਸ ਤੋਂ ਵਰਤਣ ਤੋਂ ਪਹਿਲਾਂ ਪਹਿਲਾਂ ਤਾਂ ਮੈਨੂੰ ਇੱਕ ਸ਼ੂਗਰ ਦੀ ਪ੍ਰੋਬਲਮ ਸੀਗੀ, ਕੰਨ ਦੀ ਪ੍ਰੋਬਲਮ ਸੀਗੀ, weight ਮੇਰਾ ਬਹੁਤ ਜ਼ਿਆਦਾ ਸੀਗਾ।
ਓਕੇ ਜੀ।
ਤੇ ਬੋਡੀ ਸਰਵਿਸ ਜਿਹੜੇ ਪੰਜ ਪੈਕ ਜੂਸ ਵਰਤੇ ਆ ਤੇ ਇਹਦੇ ਨਾਲ ਬਹੁਤ ਫਰਕ ਪਿਆ ਆ।
ਨਹੀਂ, ਸ਼ੂਗਰ ਕਿੰਨੇ ਟਾਈਮ ਤੋਂ ਸੀ ਤੁਹਾਨੂੰ?
ਸ਼ੂਗਰ ਮੇਰੀ ਦਸ ਪੰਦਰਾਂ ਸਾਲ ਤੋਂ ਸ਼ੂਗਰ ਸੀ, ਪੰਜ ਸੌ ਵੀ ਹੋ ਜਾਂਦੀ ਸੀ ਸ਼ੂਗਰ।
ਓਕੇ।
ਹਾਂਜੀ।
ਹੁਣ ਸ਼ੂਗਰ ਤੁਹਾਡੀ ਕਿਵੇਂ ਆ?
ਹੁਣ ਸ਼ੂਗਰ ਮੇਰੀ ਕੰਟਰੋਲ ਹੈ ਜੀ। ਗੋਲੀ ਮੈਂ ਛੱਡੀ, ਗੋਲੀ ਮੈਂ ਖਾਂਦਾ ਸੀ ਸ਼ੂਗਰ ਦੀ ਗੋਲੀ।
ਅ, ਕੋਈ ਦਵਾਈ ਖਾ ਰਹੇ ਹੋ ਸ਼ੂਗਰ ਦੀ ਕੋਈ? ਹੁਣ ਖਾਂਦੇ ਹੋ?
ਨਹੀਂ, ਹੁਣ ਮੈਂ ਛੱਡੀ ਹੋਇਆ ਜੀ, ਬੰਦ ਹੀ ਕਰਤੀ ਪੱਕੀ।
ਬੰਦ ਹੀ ਕਰਤੀ? ਦੂਸਰੀ ਪ੍ਰੋਬਲਮ ਕੀ ਦੱਸਿਆ ਤੁਸੀਂ ਨੇ?
ਦੂਜੀ ਮੇਰੇ ਕੰਨ ਦੀ ਪ੍ਰੋਬਲਮ ਸੀ, ਕੰਨ ਤੋਂ ਸੁਣਦਾ ਹੀ ਨਹੀਂ ਸੀ।
ਕੰਨ ਕੰਨ ਤੋਂ ਸੁਣਦਾ ਨਹੀਂ ਸੀ?
ਹਾਂਜੀ ਹਾਂਜੀ।
ਹੁਣ ਸੁਣਦਾ ਹੀ ਸਹੀ?
ਹੁਣ ਸੁਣਦਾ ਬਿਲਕੁਲ ਆ, ਕਲੀਅਰ ਦੋਨਾਂ ਸੁਣਦਾ।
ਇਹਦੀਆਂ ਕਿੰਨੀਆਂ ਕੁ ਦਵਾਈਆਂ ਲਈਆਂ ਕੰਨ ਦੀਆਂ ਤੁਸੀਂ ਨੇ?
ਨਹੀਂ, ਕੰਨ ਦੀ ਮੈਂ ਦਵਾਈ ਨਹੀਂ ਕੋਈ ਵੀ ਲਈ ਜੀ, ਉੱਦਾਂ ਹੀ ਡੱਖਾ ਡੱਖਾ ਮਾਰ ਕੇ ਸਾਹ ਲੈਂਦਾ।
ਅੱਛਾ। ਸ਼ੂਗਰ ਦੀ ਤਾਂ ਟੈਬਲੇਟ ਚੱਲੇ ਰਹੀ ਸੀ।
ਸ਼ੂਗਰ ਉਹ ਤਾਂ ਚੱਲਦੀ ਸੀਗੀ, ਉਹਦਾ ਇਕੱਠੀ ਇਕੱਠਾ ਇਕੱਠਾ ਲਿਆ।
ਇੱਕ ਵਜਨ ਕਿੰਨਾ ਕੁ ਵੱਧ ਸੀ ਤੁਹਾਡਾ?
ਮੇਰਾ ਵਜ਼ਨ ਅਠਾਨਵੇਂ ਕਿਲੋ ਸੀਗਾ ਪਹਿਲਾਂ, ਕੁਇੰਟਲ ਦੇ ਲਾਗੇ ਤਕਰੀਬਨ ਪਹੁੰਚ ਚੁੱਕਾ ਸੀਗਾ ਤੇ ਮੇਰਾ ਸਤਾਈ ਕਿਲੋ weight ਘਟਿਆ ਜੀ।
ਅਠਾਨਵੇਂ ਕਿਲੋ। ਠੀਕ ਹੈ ਜੀ। ਸਤਾਈ ਕਿਲੋ ਕਿੰਨੇ ਟਾਈਮ 'ਚ ਜੀ?
ਯਾਨੀ ਕਿ ਪੰਜਾਹ ਦਿਨ ਦਾ ਮੈਂ ਪਹਿਲਾਂ ਯੂਜ਼ ਕੀਤਾ ਸੀਗਾ, ਉਦੋਂ ਥੋੜ੍ਹਾ ਘਟਿਆ, ਜਦੋਂ ਛੱਡਣ ਤੋਂ ਬਾਅਦ ਫਿਰ ਬਾਅਦ 'ਚ ਘਟਿਆ ਫਿਰ ਕਾਫੀ।
ਹਾਂਜੀ। ਜਿਵੇਂ ਤੁਸੀਂ ਵਰਤ ਕੇ ਛੱਡਤਾ, ਕੋਰਸ ਪੂਰਾ ਕਰ ਲਿਆ, ਉਦੋਂ ਬਾਅਦ ਫਿਰ ਆਟੋਮੈਟਿਕ ਸੈੱਟ ਹੋ ਗਿਆ।
ਹਾਂਜੀ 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 ਹਾਂਜੀ। ਉਦੋਂ ਆਪਾਂ ਮੈਂ ਗ੍ਰੰਥੀ ਸਿੰਘ ਦੀ ਡਿਊਟੀ ਕਰਦਾ ਜੀ।
ਕੰਮ ਕੀ ਕਰਦੇ ਹੋ ਤੁਸੀਂ? ਮਤਲਬ ਡਿਊਟੀ। ਹੁਣ ਖੁਰਾਕ ਤਾਂ ਤੁਹਾਡੀ ਉਵੇਂ ਹੀ ਆ ਪਹਿਲਾਂ ਵਾਂਗੂ ਕਿ ਉਹ ਬੰਦ ਕਰਤੀ ਸਾਰਾ ਕੁਝ?
ਪਹਿਲੇ ਨਾ ਜੀ ਨਾ, ਮੈਂ ਕੋਈ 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 ਪਰਹੇਜ਼ ਨਹੀਂ ਜੀ।
ਮਿੱਠਾ ਮੁੱਠਾ ਬੰਦ ਕਰਤਾ, ਚਾਹ ਬੰਦ ਕਰ, ਸਭ ਕੁਝ ਫੁੱਲ ਛਕਦੇ ਹੋ, ਫਿਰ ਵੀ ਤੁਹਾਡਾ ਕੰਟਰੋਲ ਹੋ ਗਿਆ।
ਜੀ ਜੀ। ਹਾਂਜੀ ਹਾਂਜੀ।
ਹੁਣ ਪੇਟ ਪੂਟ ਤੁਹਾਡਾ ਜਮੀ ਓਕੇ ਹੈ ਨਾ?
ਬਿਲਕੁਲ ਓਕੇ ਜੀ।
ਸਤਾਈ ਅਠਾਈ ਕਿਲੋ weight ਘਟ ਗਿਆ।
ਹਾਂਜੀ ਹਾਂਜੀ।
ਲੱਖਾਂ ਹੀ ਲੋਕ ਤੁਹਾਡੀ ਵੀਡੀਓ ਦੇਖਣੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਤਾਂ ਇਹੋ ਕਹਿਣਾ ਵੀ ਇਹ ਜਿਹੜੇ ਪੰਜ ਜੂਸ ਆ ਬੋਡੀ ਸਰਵਿਸ ਦੇ, ਜ਼ਰੂਰ ਵਰਤੋ ਤੇ ਆਪਣੀ ਸਿਹਤ ਫਿੱਟ ਰੱਖੋ।
Thank you.